ਸ਼ਹੀਦ ਆਜ਼ਮ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਤੇ ਲਗਾਏ ਗਏ ਸ਼ਹੀਦ ਭਗਤ ਸਿੰਘ ਦੇ ਬੁੱਤ ਦਾ ਕਈ ਮਹੀਨਿਆਂ ਤੋਂ ਲੋਕ ਅਰਪਣ ਨਹੀਂ ਹੋ ਸਕਿਆ। ਇਸ ਦੇ ਚੱਲਦਿਆਂ ਪੰਜਾਬ ਭਾਜਪਾ ਨੇ ਹਵਾਈ ਅੱਡੇ ਤੇ ਬੀਤੇ ਛੇ ਮਹੀਨੇ ਤੋਂ ਲੱਗੇ ਬੁੱਤ ਦਾ ਲੋਕ ਅਰਪਣ ਨਾ ਕਰਨ ਲਈ ਸੂਬਾ ਸਰਕਾਰ ਦੀ ਨਿਖੇਧੀ ਕੀਤੀ ਹੈ। ਭਾਜਪਾ ਆਗੂਆਂ ਨੇ ਸੂਬਾ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਬਹੱਤਰ ਘੰਟਿਆਂ ਵਿੱਚ ਜੇਕਰ ਬੁੱਤ ਦਾ ਲੋਕ ਅਰਪਣ ਨਾ ਕੀਤਾ ਗਿਆ ਤਾਂ ਪੰਜਾਬ ਦੇ ਨੌਜਵਾਨਾਂ ਵੱਲੋਂ ਬੁੱਤ ਦਾ ਉਦਘਾਟਨ ਕੀਤਾ ਜਾਵੇਗਾ। ਬੀਜੇਪੀ ਵੱਲੋਂ ਲਗਾਏ ਗਏ ਇਹਨਾਂ ਇਲਜ਼ਾਮਾਂ ਤੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਜਵਾਬ ਦਿੱਤਾ ਹੈ। ਇਸੇ ਗੱਲ ਦਾ ਜਵਾਬ ਪੰਜਾਬੀ ਸਾਂਸਦ ਮਾਲਵਿੰਦਰ ਸਿੰਘ ਕੰਗ ਨੇ ਦਿੰਦਿਆਂ ਕਿਹਾ ਕਿ ਭਾਜਪਾ ਨੂੰ ਤਾਂ ਸ਼ਹੀਦ ਭਗਤ ਸਿੰਘ ਦਾ ਨਾਮ ਲੈਣਾ ਵੀ ਪਸੰਦ ਨਹੀਂ, ਉਹ ਸਭ ਡਰਾਮੇ ਕਰ ਰਹੇ ਨੇ। ਭਾਜਪਾ ਤਾਂ ਇਸ ਹਵਾਈ ਅੱਡੇ ਦਾ ਨਾਮ ਵੀ ਹਰਿਆਣਵੀ ਆਗੂ ਦੇ ਨਾਮ ਤੇ ਰੱਖਣਾ ਚਾਹੁੰਦੇ ਸੀ। ਆਓ ਸੁਣਦੇ ਹਾਂ ਮਾਲਵਿੰਦਰ ਸਿੰਘ ਕੰਗ ਨੇ ਪੰਜਾਬ ਬੀਜੇਪੀ ਵਾਲਿਆਂ ਨੂੰ ਕੀ ਜਵਾਬ ਦਿੱਤਾ ਹੈ।
ਚੰਡੀਗੜ੍ਹ ਏਅਰਪੋਰਟ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਜਿਹੜੀ ਭਾਜਪਾ ਹੁਣ ਰੌਲਾ ਪਾ ਰਹੀ ਹੈ, ਪੰਜਾਬ ਦੀ ਭਾਜਪਾ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਦਸ ਸਾਲ ਤੁਸੀਂ ਅਕਾਲੀਆਂ ਨਾਲ ਸੱਤਾ 'ਚ ਰਹੇ ਹੋ ਔਰ ਤੁਸੀਂ ਪੰਗਾ ਪਾਈ ਛੱਡਿਆ ਸੀ ਕਿ ਚੰਡੀਗੜ੍ਹ ਜਿਹੜਾ ਏਅਰਪੋਰਟ ਹੈ ਮੋਹਾਲੀ ਦਾ, ਉਹਦਾ ਨਾਂ ਭਗਤ ਸਿੰਘ ਨਹੀਂ ਰੱਖਣਾ ਜਾਣਾ ਚਾਹੀਦਾ, ਕਿਉਂਕਿ ਬੀਜੇਪੀ ਵਾਲੇ ਚਾਹੁੰਦੇ ਸੀ ਕਿ ਮੰਗਲ ਸੇਨ ਜਿਹੜਾ ਹਰਿਆਣਾ ਭਾਜਪਾ ਦਾ ਲੀਡਰ ਹੈ, ਉਹਦੇ ਨਾਂ ਤੇ ਨਾਮਕਰਨ ਹੋਵੇ। ਤੇ ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਿੰਮਤ ਸਦਕਾ, ਐਫਰਟ ਸਦਕਾ ਅੱਜ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਂ ਸ਼ਹੀਦ ਆਜਮ ਦੇ ਨਾਂ ਤੇ ਰੱਖਿਆ ਗਿਆ, ਨਾਲ ਨਾਲ ਉੱਥੇ ਮੂਰਤੀ ਸਥਾਪਿਤ ਕੀਤੀ ਆ ਸ਼ਹੀਦ ਆਜਮ ਭਗਤ ਸਿੰਘ ਦੀ, ਜਿਹਦਾ ਬਹੁਤ ਜਲਦੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਨੇ ਉਦਘਾਟਨ ਵੀ ਕਰਨਾ ਹੈ। ਉਸ ਮੂਰਤੀ ਨੂੰ ਲੈ ਕੇ ਜਿਹੜੇ ਡਰਾਮੇ ਹੁਣ ਪੰਜਾਬ ਭਾਜਪਾ ਕਰ ਰਹੀ ਹੈ, ਤੁਹਾਡਾ ਦੋਗਲਾ ਤੇ ਦੋਹਰਾ ਮਾਪਦੰਡ ਪੰਜਾਬ ਦੇ ਲੋਕ ਭੁੱਲੇ ਨਹੀਂ ਹੋ। ਤੁਸੀਂ ਉਹ ਲੋਕ ਹੋ, ਪਹਿਲਾਂ ਤੁਹਾਨੂੰ ਭਗਤ ਸਿੰਘ ਦੇ ਨਾਂ ਤੋਂ ਵੀ ਚਿੜ ਸੀ। ਤੁਸੀਂ ਉਹ ਲੋਕ ਹੋ ਬੀਜੇਪੀ ਵਾਲਿਓ ਜਿਹੜੇ ਆਜ਼ਾਦੀ ਦੀ ਲੜਾਈ ਦੇ ਸਮੇਂ ਸ਼ਹੀਦ ਆਜਮ ਭਗਤ ਸਿੰਘ ਦੇ ਵਿਰੋਧ 'ਚ ਗਵਾਹੀਆਂ ਦਿੰਦੇ ਰਹੇ ਹੋ। ਅੱਜ ਕਿਹੜੇ ਮੂੰਹ ਨਾਲ ਤੁਸੀਂ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ, ਉਦਘਾਟਨ ਨੂੰ ਲੈ ਕੇ ਰੌਲਾ ਰੱਪਾ ਪਾ ਰਹੇ ਹੋ? ਤੁਹਾਨੂੰ ਤੇ ਇਸ ਨਾਮ ਤੇ ਵੀ ਇਤਰਾਜ਼ ਸੀ, ਤੁਹਾਨੂੰ ਭਗਤ ਸਿੰਘ ਨਾਲ ਨਫ਼ਰਤ ਹੈ। ਔਰ ਪੰਜਾਬ ਦੇ ਲੋਕ ਬੀਜੇਪੀ ਦੇ ਜਿਹੜੇ ਅਸਲੀ ਚਿਹਰਾ ਹੈ, ਐਂਟੀ ਪੰਜਾਬ, ਐਂਟੀ ਭਗਤ ਸਿੰਘ, ਉਹਨੂੰ ਚੰਗੀ ਤਰ੍ਹਾਂ ਜਾਣਦੇ। ਤੁਹਾਡੇ ਡਰਾਮਿਆਂ ਦਾ ਪੰਜਾਬ ਦੇ ਲੋਕਾਂ ਤੇ ਕੋਈ ਫਰਕ ਨਹੀਂ ਪੈਣਾ।
ਖੈਰ, ਗੱਲ ਬੀਜੇਪੀ ਜਾਂ ਫਿਰ ਆਮ ਆਦਮੀ ਪਾਰਟੀ ਦੀ ਨਹੀਂ, ਗੱਲ ਇਹ ਹੈ ਕਿ ਆਖਰ ਕਦੋਂ ਸ਼ਹੀਦ ਭਗਤ ਸਿੰਘ ਦਾ ਬੁੱਤ ਜੋ ਕਈ ਮਹੀਨਿਆਂ ਤੋਂ ਬਣਿਆ ਹੋਇਆ ਉਸ ਨੂੰ ਲੋਕ ਅਰਪਣ ਕੀਤਾ ਜਾਵੇਗਾ। ਚੰਡੀਗੜ੍ਹ ਤੋਂ ਰਾਕੇਸ਼ ਛਾਬੜਾ ਦੀ ਰਿਪੋਰਟ on air. ਸ਼ਹੀਦ ਆਜ਼ਮ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਤੇ ਲਗਾਏ ਗਏ ਸ਼ਹੀਦ ਭਗਤ ਸਿੰਘ ਦੇ ਬੁੱਤ ਦਾ ਕਈ ਮਹੀਨਿਆਂ ਤੋਂ ਲੋਕ ਅਰਪਣ ਨਹੀਂ ਹੋ ਸਕਿਆ। ਇਸ ਦੇ ਚੱਲਦਿਆਂ ਪੰਜਾਬ ਭਾਜਪਾ ਨੇ ਹਵਾਈ ਅੱਡੇ ਤੇ ਬੀਤੇ ਛੇ ਮਹੀਨੇ ਤੋਂ ਲੱਗੇ ਬੁੱਤ ਦਾ ਲੋਕ ਅਰਪਣ ਨਾ ਕਰਨ ਲਈ ਸੂਬਾ ਸਰਕਾਰ ਦੀ ਨਿਖੇਧੀ ਕੀਤੀ ਹੈ। ਭਾਜਪਾ ਆਗੂਆਂ ਨੇ ਸੂਬਾ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਬਹੱਤਰ ਘੰਟਿਆਂ ਵਿੱਚ ਜੇਕਰ ਬੁੱਤ ਦਾ ਲੋਕ ਅਰਪਣ ਨਾ ਕੀਤਾ ਗਿਆ ਤਾਂ ਪੰਜਾਬ ਦੇ ਨੌਜਵਾਨਾਂ ਵੱਲੋਂ ਬੁੱਤ ਦਾ ਉਦਘਾਟਨ ਕੀਤਾ ਜਾਵੇਗਾ। ਬੀਜੇਪੀ ਵੱਲੋਂ ਲਗਾਏ ਗਏ ਇਹਨਾਂ ਇਲਜ਼ਾਮਾਂ ਤੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਜਵਾਬ ਦਿੱਤਾ ਹੈ। ਇਸੇ ਗੱਲ ਦਾ ਜਵਾਬ ਪੰਜਾਬੀ ਸਾਂਸਦ ਮਾਲਵਿੰਦਰ ਸਿੰਘ ਕੰਗ ਨੇ ਦਿੰਦਿਆਂ ਕਿਹਾ ਕਿ ਭਾਜਪਾ ਨੂੰ ਤਾਂ ਸ਼ਹੀਦ ਭਗਤ ਸਿੰਘ ਦਾ ਨਾਮ ਲੈਣਾ ਵੀ ਪਸੰਦ ਨਹੀਂ, ਉਹ ਸਭ ਡਰਾਮੇ ਕਰ ਰਹੇ ਨੇ। ਭਾਜਪਾ ਤਾਂ ਇਸ ਹਵਾਈ ਅੱਡੇ ਦਾ ਨਾਮ ਵੀ ਹਰਿਆਣਵੀ ਆਗੂ ਦੇ ਨਾਮ ਤੇ ਰੱਖਣਾ ਚਾਹੁੰਦੇ ਸੀ। ਆਓ ਸੁਣਦੇ ਹਾਂ ਮਾਲਵਿੰਦਰ ਸਿੰਘ ਕੰਗ ਨੇ ਪੰਜਾਬ ਬੀਜੇਪੀ ਵਾਲਿਆਂ ਨੂੰ ਕੀ ਜਵਾਬ ਦਿੱਤਾ ਹੈ।
ਚੰਡੀਗੜ੍ਹ ਏਅਰਪੋਰਟ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਜਿਹੜੀ ਭਾਜਪਾ ਹੁਣ ਰੌਲਾ ਪਾ ਰਹੀ ਹੈ, ਪੰਜਾਬ ਦੀ ਭਾਜਪਾ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਦਸ ਸਾਲ ਤੁਸੀਂ ਅਕਾਲੀਆਂ ਨਾਲ ਸੱਤਾ 'ਚ ਰਹੇ ਹੋ ਔਰ ਤੁਸੀਂ ਪੰਗਾ ਪਾਈ ਛੱਡਿਆ ਸੀ ਕਿ ਚੰਡੀਗੜ੍ਹ ਜਿਹੜਾ ਏਅਰਪੋਰਟ ਹੈ ਮੋਹਾਲੀ ਦਾ, ਉਹਦਾ ਨਾਂ ਭਗਤ ਸਿੰਘ ਨਹੀਂ ਰੱਖਣਾ ਜਾਣਾ ਚਾਹੀਦਾ, ਕਿਉਂਕਿ ਬੀਜੇਪੀ ਵਾਲੇ ਚਾਹੁੰਦੇ ਸੀ ਕਿ ਮੰਗਲ ਸੇਨ ਜਿਹੜਾ ਹਰਿਆਣਾ ਭਾਜਪਾ ਦਾ ਲੀਡਰ ਹੈ ਉਹਦੇ ਨਾਂ ਤੇ ਨਾਮਕਰਨ ਹੋਵੇ। ਤੇ ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਿੰਮਤ ਸਦਕਾ, ਐਫਰਟ ਸਦਕਾ ਅੱਜ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਂ ਸ਼ਹੀਦ ਆਜਮ ਦੇ ਨਾਂ ਤੇ ਰੱਖਿਆ ਗਿਆ, ਨਾਲ ਨਾਲ ਉੱਥੇ ਮੂਰਤੀ ਸਥਾਪਿਤ ਕੀਤੀ ਆ ਸ਼ਹੀਦ ਆਜਮ ਭਗਤ ਸਿੰਘ ਦੀ, ਜਿਹਦਾ ਬਹੁਤ ਜਲਦੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਨੇ ਉਦਘਾਟਨ ਵੀ ਕਰਨਾ ਹੈ। ਉਸ ਮੂਰਤੀ ਨੂੰ ਲੈ ਕੇ ਜਿਹੜੇ ਡਰਾਮੇ ਹੁਣ ਪੰਜਾਬ ਭਾਜਪਾ ਕਰ ਰਹੀ ਹੈ, ਤੁਹਾਡਾ ਦੋਗਲਾ ਤੇ ਦੋਹਰਾ ਮਾਪਦੰਡ ਪੰਜਾਬ ਦੇ ਲੋਕ ਭੁੱਲੇ ਨਹੀਂ ਹੋ। ਤੁਸੀਂ ਉਹ ਲੋਕ ਹੋ, ਪਹਿਲਾਂ ਤੁਹਾਨੂੰ ਭਗਤ ਸਿੰਘ ਦੇ ਨਾਂ ਤੋਂ ਵੀ ਚਿੜ ਸੀ। ਤੁਸੀਂ ਉਹ ਲੋਕ ਹੋ ਬੀਜੇਪੀ ਵਾਲਿਓ ਜਿਹੜੇ ਆਜ਼ਾਦੀ ਦੀ ਲੜਾਈ ਦੇ ਸਮੇਂ ਸ਼ਹੀਦ ਆਜਮ ਭਗਤ ਸਿੰਘ ਦੇ ਵਿਰੋਧ 'ਚ ਗਵਾਹੀਆਂ ਦਿੰਦੇ ਰਹੇ ਹੋ। ਅੱਜ ਕਿਹੜੇ ਮੂੰਹ ਨਾਲ ਤੁਸੀਂ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ, ਉਦਘਾਟਨ ਨੂੰ ਲੈ ਕੇ ਰੌਲਾ ਰੱਪਾ ਪਾ ਰਹੇ ਹੋ? ਤੁਹਾਨੂੰ ਤੇ ਇਸ ਨਾਮ ਤੇ ਵੀ ਇਤਰਾਜ਼ ਸੀ, ਤੁਹਾਨੂੰ ਭਗਤ ਸਿੰਘ ਨਾਲ ਨਫ਼ਰਤ ਹੈ। ਔਰ ਪੰਜਾਬ ਦੇ ਲੋਕ ਬੀਜੇਪੀ ਦੇ ਜਿਹੜੇ ਅਸਲੀ ਚਿਹਰਾ ਹੈ, ਐਂਟੀ ਪੰਜਾਬ, ਐਂਟੀ ਭਗਤ ਸਿੰਘ, ਉਹਨੂੰ ਚੰਗੀ ਤਰ੍ਹਾਂ ਜਾਣਦੇ। ਤੁਹਾਡੇ ਡਰਾਮਿਆਂ ਦਾ ਪੰਜਾਬ ਦੇ ਲੋਕਾਂ ਤੇ ਕੋਈ ਫਰਕ ਨਹੀਂ ਪੈਣਾ।
ਖੈਰ, ਗੱਲ ਬੀਜੇਪੀ ਜਾਂ ਫਿਰ ਆਮ ਆਦਮੀ ਪਾਰਟੀ ਦੀ ਨਹੀਂ, ਗੱਲ ਇਹ ਹੈ ਕਿ ਆਖਰ ਕਦੋਂ ਸ਼ਹੀਦ ਭਗਤ ਸਿੰਘ ਦਾ ਬੁੱਤ ਜੋ ਕਈ ਮਹੀਨਿਆਂ ਤੋਂ ਬਣਿਆ ਹੋਇਆ ਉਸ ਨੂੰ ਲੋਕ ਅਰਪਣ ਕੀਤਾ ਜਾਵੇਗਾ। ਚੰਡੀਗੜ੍ਹ ਤੋਂ ਰਾਕੇਸ਼ ਛਾਬੜਾ ਦੀ ਰਿਪੋਰਟ, on air.